ਲੂਜ਼ ਸਿਗਰਟ ਵੇਚਦੇ ਆ ਔਰ ਇੱਥੇ ਫੋਰਨ ਬ੍ਰਾਂਡ ਵੀ ਵਿਕਦੇ ਆ ਔਰ ਪਬਲਿਕ ਪਲੇਸ ਤੇ ਸਮੋਕਿੰਗ ਜਿਹੜੀ ਆ ਸ਼ਰੇਆਮ ਇੱਥੇ ਚੱਲਦੀ ਆ। ਤੋ ਅਸੀਂ ਇਸ ਚੀਜ਼ ਨੂੰ ਰੋਕਣ ਦੇ ਲਈ, ਕੰਟਰੋਲ ਕਰਨ ਦੇ ਲਈ ਅੱਜ ਇੱਥੇ ਰੇਡ ਕੀਤੀ ਆ ਔਰ ਮੌਕੇ ਤੇ ਇਹਨਾਂ ਨੂੰ ਫੜਿਆ। ਜਿਹੜੇ ਬੈਨ ਪ੍ਰੋਡਕਟ ਸੀਗੇ, ਉਹ ਸਾਰੇ ਮੌਕੇ ਤੇ ਅਸੀਂ ਡਿਸਟਰੋਏ ਕੀਤੇ ਆ। ਜਿਹੜਾ ਵੀ ਅ, ਤੰਬਾਕੂ ਪ੍ਰੋਡਕਟ ਹੈ, ਉਹਦੇ ਤੇ ਇੱਕ ਪਿਕਟੋਰੀਅਲ ਵਾਰਨਿੰਗ ਹੁੰਦੀ ਹੈ, ਜਿਹੜੀ ਕਿ ਇਹਨਾਂ ਦੇ ਪ੍ਰੋਡਕਟ ਤੇ ਕਾਫੀ ਸਾਰਿਆਂ ਤੇ ਨਹੀਂ ਸੀ। ਉਹ ਅਸੀਂ ਮੌਕੇ ਤੇ ਸਾਰੇ ਡਿਸਟਰੋਏ ਕਰ
लोगों की कितनी डिमांड है, वो मांगते हैं ऐसी?
हाँ जी, बहुत मांगते हैं। हर दुकान पे सिगरेट बिकती है, तो कम बिकती है। कोई कोई रंजीत में चले और इलाके में होते तो सारा सिगरेट बिकता है।
ਦੇਖੋ ਜੀ, ਉਹਦੇ 'ਚ ਕੋਈ ਨਿਕੋਟਿਨ ਦੀ ਮਾਤਰਾ ਦਾ ਕੋਈ ਅ, ਪਤਾ ਨਹੀਂ ਹੁੰਦਾ ਕਿ ਕਿੰਨੀ ਹੈ। ਇਸ ਕਰਕੇ ਉਹ ਬਹੁਤ ਹੀ ਜ਼ਿਆਦਾ ਜਿਹੜੇ ਆ ਹਾਰਮਫੁਲ ਇਫੈਕਟ ਜਿਹੜਾ ਬਾਡੀ ਤੇ ਕਰਦੇ ਆ, ਅ, ਜਿਹੜੇ ਲੰਗਸ ਦੇ ਕੈਂਸਰ, ਗਲੇ ਦੇ ਕੈਂਸਰ ਔਰ ਬਹੁਤ ਸਾਰੀਆਂ ਅਸੀਂ ਵੇਖਦੇ ਆ ਡੈਥ ਹੋ ਜਾਂਦੀਆਂ, ਸਡਨ ਕਾਰਡਿਕ ਅਰੈਸਟ ਹੋ ਗਿਆ। ਉਹ ਬਹੁਤ ਸਾਰੇ ਕੇਸਿਸ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਨਿਕੋਟਿਨ ਦੀ ਮਾਤਰਾ ਦਾ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਕਿੰਨੀ ਅੰਦਰ ਜਾ ਰਹੀ ਹੈ।
लगता है कि गुरु में ऐसी काम होने चाहिए ऐसी?
नहीं नहीं, होना नहीं चाहिए।
क्यों करते हो?
लेकिन सर, क्या किया, मजबूरी भी कर सकते हैं और कोई काम कर नहीं सकते।
ਹਾਂਜੀ ਸਰ, ਪਹਿਲੇ ਆਪਣੇ ਬਾਰੇ ਜਾਣਕਾਰੀ ਦਿਓ, ਨਾਮ ਦੱਸੋ ਆਪਣਾ।
ਮੈਂ ਅਮਰਦੀਪ ਸਿੰਘ, district M E O, civil surgeon office ਤੋਂ। ਤੇ ਸਾਡੇ ਮਾਨਯੋਗ ਸਿਵਲ ਸਰਜਨ ਡਾਕਟਰ ਵਿਜੇ ਕੁਮਾਰ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਟਾਈਮ ਟੂ ਟਾਈਮ ਇਹ ਰੇਡ ਕਰਦੇ ਰਹਿੰਦੇ ਹਾਂ, ਤਾਂ ਜੋ ਅ, ਪੰਜਾਬ ਨੂੰ ਔਰ ਅੰਮ੍ਰਿਤਸਰ ਖਾਸ ਕਰ ਪਵਿੱਤਰ ਜ਼ਿਲ੍ਹੇ ਨੂੰ ਅਸੀਂ ਤੰਬਾਕੂ ਫ੍ਰੀ ਜਿਹੜਾ ਬਣਾ ਸਕੀਏ।
ਰੇਡ ਕਿੱਥੇ ਕੀਤੀ ਅੱਜ ਤੇ ਕੀ ਰੇਟ?
ਅੱਜ ਅਸੀਂ ਇੱਥੇ ਲਾਰੈਂਸ ਰੋਡ ਤੇ ਆਏ ਆ, ਇਹ ਪੰਨਾ ਲਾਲ ਪਾਨ ਸ਼ਾਪ। ਇਹਦੀ ਕੰਪਲੇਂਟ ਸੀਗੀ ਕਿ ਇਹ ਲੂਜ਼ ਸਿਗਰਟ ਵੇਚਦੇ ਆ ਔਰ ਇੱਥੇ ਫੋਰਨ ਬ੍ਰਾਂਡ ਵੀ ਵਿਕਦੇ ਆ ਔਰ ਪਬਲਿਕ ਪਲੇਸ ਤੇ ਸਮੋਕਿੰਗ ਜਿਹੜੀ ਆ ਸ਼ਰੇਆਮ ਇੱਥੇ ਚੱਲਦੀ ਆ। ਤੋ ਅਸੀਂ ਇਸ ਚੀਜ਼ ਨੂੰ ਰੋਕਣ ਦੇ ਲਈ, ਕੰਟਰੋਲ ਕਰਨ ਦੇ ਲਈ ਅੱਜ ਇੱਥੇ ਰੇਡ ਕੀਤੀ ਆ ਔਰ ਮੌਕੇ ਤੇ ਇਹਨਾਂ ਨੂੰ ਫੜਿਆ ਔਰ ਇਹਨਾਂ ਦਾ ਚਲਾਨ ਵੀ ਕੱਟਿਆ। ਤੁਹਾਡੇ ਸਾਹਮਣੇ ਜਿਹੜੇ ਬੈਨ ਪ੍ਰੋਡਕਟ ਸੀਗੇ, ਉਹ ਸਾਰੇ ਮੌਕੇ ਤੇ ਅਸੀਂ ਡਿਸਟਰੋਏ ਕੀਤੇ ਆ ਔਰ ਇਹਨਾਂ ਨੂੰ ਵਾਰਨਿੰਗ ਦੇ ਕੇ ਚੱਲੇ ਆ ਕਿ ਅੱਗੇ ਤੋਂ ਇਹੋ ਜਿਹੀ ਜਿਹੜੀ ਆ ਅ,
ਜਿਹੜੇ ਬੈਨ ਪ੍ਰੋਡਕਟ ਜਿਹੜੇ ਹੈਗੇ ਨੇ?
ਇਹਦੇ ਚ ਪਰਸੈਂਟੇਜ ਨਹੀਂ ਹੁੰਦਾ। ਇਹਦੇ ਚ ਹੁੰਦਾ ਕਿ ਜਿਹੜਾ ਵੀ ਅ, ਤੰਬਾਕੂ ਪ੍ਰੋਡਕਟ ਹੈ, ਉਹਦੇ ਤੇ ਇੱਕ ਪਿਕਟੋਰੀਅਲ ਵਾਰਨਿੰਗ ਹੁੰਦੀ ਆ, ਜਿਹੜੀ ਕਿ ਇਹਨਾਂ ਦੇ ਪ੍ਰੋਡਕਟ ਤੇ ਕਾਫੀ ਸਾਰਿਆਂ ਤੇ ਨਹੀਂ ਸੀ। ਉਹ ਅਸੀਂ ਮੌਕੇ ਤੇ ਸਾਰੇ ਡਿਸਟਰੋਏ ਕਰ
ਜਿਹੜੇ ਬੈਨ ਪ੍ਰੋਡਕਟ ਹੈਗੇ ਨੇ, ਇਹ ਕਿੱਥੋਂ ਲਿਆਂਦੇ ਨੇ, ਕਿਸ ਤਰ੍ਹਾਂ ਆਉਂਦੇ ਨੇ ਇਹਨਾਂ ਦੇ?
ਇਹ ਮਤਲਬ ਆਫ the record ਹੀ ਆਉਂਦੇ ਆ ਜੀ, ਨਾ ਕੋਈ ਇਹਨਾਂ ਦੀ ਬਿਲਿੰਗ ਹੁੰਦੀ ਆ। ਇਹ ਬਸ ਤੁਹਾਨੂੰ ਪਤਾ ਹੀ ਆ, ਗੈਰ ਕਾਨੂੰਨਨ ਹੈ, ਗੈਰ ਕਾਨੂੰਨਨ ਤੌਰ ਤੇ।
ਉਹ ਕਿੰਨਾ ਵਾਲੀ ਚੀਜ਼ ਆ ਲੋਕਾਂ ਵਾਸਤੇ।
ਵੇਖੋ ਜੀ, ਉਹਦੇ 'ਚ ਕੋਈ ਨਿਕੋਟਿਨ ਦੀ ਮਾਤਰਾ ਦਾ ਕੋਈ ਅ, ਪਤਾ ਨਹੀਂ ਹੁੰਦਾ ਕਿ ਕਿੰਨੀ ਹੈ। ਇਸ ਕਰਕੇ ਉਹ ਬਹੁਤ ਹੀ ਜ਼ਿਆਦਾ ਜਿਹੜੇ ਆ ਹਾਰਮਫੁਲ ਇਫੈਕਟ ਜਿਹੜਾ ਬਾਡੀ ਤੇ ਕਰਦੇ ਆ, ਅ, ਜਿਹੜੇ ਲੰਗਸ ਦੇ ਕੈਂਸਰ, ਗਲੇ ਦੇ ਕੈਂਸਰ ਔਰ ਬਹੁਤ ਸਾਰੀਆਂ ਅਸੀਂ ਵੇਖਦੇ ਆ ਡੈਥ ਹੋ ਜਾਂਦੀਆਂ, ਸਡਨ ਕਾਰਡਿਕ ਅਰੈਸਟ ਹੋ ਗਿਆ। ਉਹ 'ਚ ਬਹੁਤ ਸਾਰੇ ਕੇਸਿਸ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਨਿਕੋਟਿਨ ਦੀ ਮਾਤਰਾ ਦਾ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਕਿੰਨੀ ਅੰਦਰ ਜਾ ਰਹੀ ਹੈ।
ਅੱਛਾ, ਹੋਰ ਕਿੰਨੀਆਂ ਕੁ ਦੁਕਾਨਾਂ ਅੰਮ੍ਰਿਤਸਰ ਦੇ ਵਿੱਚ ਇਸ ਤਰ੍ਹਾਂ ਦੀਆਂ ਹੋਣਗੀਆਂ ਜਿਹੜੀਆਂ?
ਦੇਖੋ ਜੀ, ਅੰਮ੍ਰਿਤਸਰ 'ਚ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਖੁੱਲ ਰਹੀਆਂ। ਅਸੀਂ ਟਾਈਮ ਟੂ ਟਾਈਮ ਇਹਨਾਂ ਨੂੰ ਕਰਦੇ ਰਹਿੰਦੇ ਆ, ਪਰ ਪਵਿੱਤਰ ਨਗਰੀ ਹੋਣ ਕਰਕੇ, ਗੁਰੂ ਸਾਹਿਬ ਦੀ ਨਗਰੀ ਹੋਣ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹ ਇਹ ਜਿਹੜਾ ਤੰਬਾਕੂ ਦੇ ਪ੍ਰੋਡਕਟ ਜਿਹੜੇ ਆ, ਜੇ ਕੋਈ ਵੇਚਦਾ ਵੀ ਆ, ਉਹ ਕਾਨੂੰਨਨ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਵੇਚੇ ਔਰ ਪਬਲਿਕ ਪਲੇਸ ਤੇ ਸਮੋਕਿੰਗ ਜਿਹੜੀ ਆ, ਉਹ ਤੇ ਬਿਲਕੁਲ ਨਹੀਂ ਹੋਣੀ ਚਾਹੀਦੀ।
ਤੁਹਾਡੇ ਐਕਸ਼ਨ ਤੋਂ ਬਾਅਦ ਜੇਕਰ ਫਿਰ ਵੀ ਇਸ ਤਰੀਕੇ ਨਾਲ ਚੱਲਦਾ ਵਾ, ਤਾਂ ਫਿਰ ਅਗਲੀ ਕਾਰਵਾਈ ਤੁਹਾਡੇ ਵੱਲੋਂ?
ਅਗਲੀ ਕਾਰਵਾਈ ਇੱਥੇ ਲੀਗਲ ਐਕਸ਼ਨ ਲਿਆ ਜਾਏਗਾ। ਕੋਰਟ ਦੇ ਵਿੱਚ ਇਹਨੂੰ ਫਿਰ ਇਹਦਾ ਅ, ਪੂਰਾ ਇਹਦਾ ਕੀਤਾ ਜਾਏਗਾ, ਜੋ ਵੀ ਇਹਨੂੰ ਸਜ਼ਾ ਮਿਲੇਗੀ ਉਹ ਉਸ ਹਿਸਾਬ ਨਾਲ ਹੋਏਗਾ। ਫਿਲਹਾਲ ਅਸੀਂ ਇਹਦੀ ਵਾਰਨਿੰਗ ਦੇ ਕੇ ਔਰ ਮੌਕੇ ਤੇ ਚਲਾਨ ਜਿਹੜਾ ਅਸੀਂ ਉਹਦਾ ਕੱਟ ਕੇ ਜਾ ਰਹੇ
ਜਿਹੜੇ ਹੋਰ ਦੁਕਾਨਾਂ ਵਾਲੇ ਇਸ ਤਰੀਕੇ ਨਾਲ ਇਲੀਗਲੀ ਵੇਚ ਰਹੇ, ਉਹਨਾਂ ਨੂੰ ਕੋਈ
ਹਾਂ। ਬਿਲਕੁਲ ਜੀ, ਉਹਨਾਂ ਤੇ ਵੀ ਕਾਰਵਾਈ ਹੋਏਗੀ ਔਰ ਟਾਈਮ ਟੂ ਟਾਈਮ ਅਸੀਂ ਕਰਦੇ ਹਾਂ।
ਠੀਕ ਹੈ।
ਹਾਂਜੀ, ਕੀ ਨਾਮ ਤੁਹਾਡਾ?
पन्ना लाल जी।
ਪੰਨਾ ਲਾਲ ਜੀ, ਕਿਹੜੀ ਜਗ੍ਹਾ ਦੁਕਾਨ ਹੈ ਤੁਹਾਡੀ?
लाल रोड।
ਕਿਸ ਨਾਮ ਦੇ ਉੱਤੇ?
चौरसिया पाँच सौ।
अच्छा, क्या बेच रहे थे आप जो आपके यहाँ पे रेड की गई?
सर, सिगरेट है।
कौन सी सिगरेट?
सर, इम्पोर्टेड भी, इंडियन दोनों से।
ये इम्पोर्टेंट कहाँ से लाते हैं? ये इलीगल होती है?
हाँ जी।
लाते कहाँ से हैं आप?
Liberty market.
Liberty market.
किसके लिबर्टी मार्केट किससे लेके आते हैं?
बाल किशन है।
बाल के साथ वो सरेआम बेचता है?
हाँ।
कितने नंबर दुकान है उसकी?
नहीं, नंबर तो नहीं, दुकान है लिबर्टी मार्केट जाइए।
हाँ हाँ अच्छा भाई साहब, जो सिगरेट आप बेच रहे हैं, जिसको इन्होंने नष्ट किया है, वो लोगों के लिए कितनी खतरनाक है?
पता जिन्होंने मर्जी ना पूछ लो सर, सब सब पता है। सर, ये तो पता नहीं, पता है ਸਾਨੂੰ पता कि ਜਿਹੜਾ इंडियन सिगरेट खुला सिगरेट मतलब बेचते हैं, इंडियन सिगरेट चलान काटते हैं। इंडियन सिगरेट बेच सकते हैं कि नहीं बेच सकते हैं?
हाँ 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 तो आज आज ऑफिसर आपके पास पहुंचे, क्या कार्रवाई की उन्होंने?
इंडियन सिगरेट चलान काट दिया सर।
हाँ।
हाँ जी।
आगे उन्होंने कहा भी अगर बेचोगे तो फिर वो क्या चेतावनी दिया?
फिर फिर तो चलान हो जाएगा।
हम्म, फिर चलान होगा।
ਕੋਰਟ ਦਾ ਚਲਾਨ ਹੋ ਗਿਆ ਫਿਰ।
आ, आपको लगता है कि जो ऐसी सिगरेट आगे बेचते हैं, उनके ऊपर भी कार्रवाई करनी चाहिए?
सही सब करनी सबको, सब सब सबको करनी चाहिए जी। एक दुकान तो करने का फायदा नहीं। मैं तो करना पीछे सिगरेट ही बंद हो जाए, ना बिके ना, न मिला ना बिकेगा ही।
अच्छा अच्छा मेरा आखिरी सवाल है, जो सिगरेट नष्ट की है, लोगों की कितनी डिमांड है? वो मांगते हैं ऐसी?
हाँ जी, बहुत मांगते हैं जी।
कितनी कितनी?
हर दुकान पे सिगरेट बिकती है तो कम बिकती है। तो रंजीतन भी चले और इलाके में होते तो सारा सिगरेट ही बिकता है जी।
हाँ, हाँ।
हाँ जी, हम लोग तो फिर भी बहुत कम बेचते हैं सर।
लगता है कि गुरु नगरी में अ, ऐसी काम होने चाहिए ऐसी?
नहीं नहीं, होना नहीं चाहिए जी।
क्यों करते हो आप?
लेकिन सर, क्या किया, हम मजबूरी की कर सकते हैं और कोई काम कर नहीं सकते हैं।
तो यही सिगरेट ना बेचो, बाकी
ਹੁਣ ਜਿਹੜਾ ਅਗ मान लो इंडियन सिगरेट बेचते हैं, ਉਹਦਾ ਵੀ ਚਲਾਨ ਕੱਟ ਦਿੰਦੇ हैं, ਉਹਦਾ ਵੀ ਚਲਾਨ है।
उसका तो, तो काटा नहीं उन्होंने?
काटा ही।
काटा, उसका भी काट दिया, सभी का काट दिया।
हाँ, हाँ, हाँ जी।
तो फिर आगे क्या सोचा, दुकान बंद कर दोगे?
अब वही सोच रहा हूँ तो क्या कर सकते हैं सर।
हाँ।
ਪਾਨ ਵੇਚੋ।
ठीक।
पान खा लिए करो, कोई खाता नहीं नहीं।
ठीक है, ओके।